ਹਾਂਜੀ, ਸੱਚਖੰਡ ਸ੍ਰੀ ਨਾਂਦੇੜ ਸਾਹਿਬ ਜਾਣ ਵਾਲੀ, ਹਜ਼ੂਰ ਸਾਹਿਬ ਜਾਣ ਵਾਲੀ ਗੱਡੀ ਪਹੁੰਚ ਚੁੱਕੀ ਹੈ ਜੀ। ਸੋ ਆਪਣੀ ਸੰਗਤ ਲੰਗਰ ਲੈ ਕੇ ਖੜੀ ਹੈ ਜੀ ਲੰਗਰ ਵਰਤਾਉਣ ਵਾਸਤੇ। ਗੱਡੀ ਪਹੁੰਚ ਗਈ। ਹਾਂ, ਇੱਧਰ ਦਵਿੰਦਰ, ਇੱਥੇ ਆ ਜਾਓ। ਚਲੋ, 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 ਚੜ੍ਹ ਜਾਓ, ਚੜ੍ਹ ਜਾਓ। ਆ ਲੰਗਰ ਵਾਸਤੇ ਅੰਦਰ ਸੇਵਾ ਕਰਦੀ ਹੋਈ ਸੰਗਤ ਸਾਡੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਅਸੀਂ ਫੇਰ ਪਹੁੰਚੇ ਆਂਗੇ ਜੀ ਰੇਲਵੇ ਸਟੇਸ਼ਨ ਤੇ। ਸੋ ਅੱਜ ਮੇਰੇ ਨਾਲ ਮੇਰੇ ਪਿਤਾ ਜੀ ਨੇ, ਗੁਰਮੇਲ ਸਿੰਘ ਜੀ, ਇਹਨਾਂ ਦਾ ਚੈਨਲ ਬਣਿਆ ਹੋਇਆ ਖਾਲਸਾ ਕਰਾਤ ਵੁੱਡ ਵਰਕਸ ਦੇ ਨਾਂ ਤੇ। ਸੋ ਅੱਜ ਫੇਰ ਹਜੂਰ ਸਾਹਿਬ ਵਾਲੀ ਟ੍ਰੇਨ ਪਹੁੰਚਣ ਵਾਲੀ ਹੈਗੀ। ਸੋ ਦਿਖਾਉਣੇ ਆ ਤੁਹਾਨੂੰ ਉੱਥੋਂ ਦਾ ਸਾਰਾ ਵਿਊ। ਸੰਗਤ ਪਹੁੰਚੀ ਹੋਈ ਹੈ ਲੰਗਰ ਲੈ ਕੇ। ਸਾਰੇ ਜਾਣੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਸੇਵਾ ਕਰਦੇ ਸੰਗਤ। ਆਹ ਦੇਖੋ ਜੀ, ਸਾਡੀ ਮਾਨਸਾ ਦੀ ਸੰਗਤ ਪਹੁੰਚੀ ਹੋਈ।
ਸ਼੍ਰੋਮਣੀ ਭਗਤ ਬਾਬਾ ਨਾਮਦੇਵ ਲੰਗਰ ਕਮੇਟੀ।
ਹਾਂਜੀ, ਹਾਂਜੀ।
ਸੇਵਾ ਸੁਸਾਇਟੀ ਨਾਲ।
ਹਾਂਜੀ, ਹਾਂਜੀ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਲੰਗਰ ਕਮੇਟੀ ਤੇ ਵਾਹਿਗੁਰੂ ਸੇਵਾ ਸੁਸਾਇਟੀ ਮਾਨਸਾ। ਸੋ ਹਰ ਵਾਰ ਇਹ ਸੇਵਾ ਕਰਦੇ ਨੇ ਜੀ ਵੀਰ। ਆ ਮਾਈਆਂ, ਆ ਵੀਰ, ਉਹ ਸਾਡਾ ਸੰਦੀਪ ਸਿੰਘ ਖੜਾ, ਦਵਿੰਦਰ ਸਿੰਘ, ਸਾਰੇ ਪਹੁੰਚੇ ਹੋਏ ਨੇ ਅੱਜ ਫੇਰ। ਹਾਂਜੀ, ਸੰਦੀਪ ਸਿੰਘ ਜੀ, ਕੀ ਹਾਲ ਨੇ? ਦਵਿੰਦਰ ਸਿੰਘ ਵੀਰ ਸਾਡਾ, ਉਹ ਬਾਈ ਤੇਜਿੰਦਰ ਬਾਈ। ਇੱਥੇ ਆ ਕੇ ਵਰਤਾਉਣ ਵਾਸਤੇ ਸਾਰੇ ਤਿਆਰ ਨੇ ਜੀ ਇਹ ਸੰਗਤ ਜਿੰਨੇ ਵੀ ਨੇ। ਆ ਲੈ ਲਓ, ਉਹ ਲੈ ਲਓ ਵਰਤਾਉਣ ਵਾਸਤੇ। ਪੀ ਲਓ, ਪੀ ਲਓ। ਨਹੀਂ, ਨਹੀਂ, ਪਾਣੀ ਵੀ ਦੇਣਾਗਾ। ਹਾਂਜੀ, ਪਾਣੀ ਵੀ ਵਰਤਾਉਣਾਗਾ। ਆ ਦੇਖੋ, ਆਪਣੀ ਮਾਨਸਾ ਦੀ ਸੰਗਤ ਅੱਜ ਫੇਰ ਮਿੱਠੇ ਚੌਲ ਬਣਾ ਕੇ ਲੈ ਕੇ ਆਈ ਹੈਗੀ ਤੇ ਨਾਲ ਆਪਣਾ ਪਾਣੀ ਜਲ ਸੇਵਾ ਲੈ ਕੇ ਆਏ ਨੇ ਹੋਏ ਨੇ ਜੀ।
ਭਰ ਲਓ, ਭਰ ਲਓ।
ਉਹ ਮੇਰੇ ਫਾਦਰ ਸਾਹਿਬ, ਸੋ ਉਹ ਵੀ ਆਏ ਨੇ ਅੱਜ ਹੀ ਸੇਵਾ ਕਰਨ। ਪਹੁੰਚਣ ਵਾਲੀ ਹੈ ਜੀ। ਆ ਬਾਈ ਆਪਣੇ ਐਸਐਸ ਟੇਲਰ ਸੰਦੂਰਾ ਸਿੰਘ, ਇਹ ਵੀ ਬਹੁਤ ਸੇਵਾ ਕਰਦੇ ਨੇ ਬਾਈ। ਸਾਰੇ ਜਾਣੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਸੰਗਤ ਪੂਰੇ ਟਰੈਕ ਤੇ ਪਹੁੰਚਣ ਵਾਲੀ ਹੈ ਜੀ, ਤਾਂ ਕਿ ਜਿਹੜੀ ਪੂਰੀ ਚੰਗੀ ਤਰ੍ਹਾਂ ਵਰਤਾਵੇ ਜੀ। ਹਾਂਜੀ, ਆ ਸਾਡੇ ਗੁਰੂ ਸਪਲੀਮੈਂਟ ਵਾਲੇ।
ਚਮਟਾ ਪਲੇਅਰ।
ਹਾਂਜੀ, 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 ਵਧੀਆ, ਵਧੀਆ। ਆ ਸਾਡੇ ਅੰਕਲ ਜੀ ਤੁਹਾਨੂੰ ਪਿਛਲੀ ਵਾਰ ਵੀ ਮਿਲਾਏ ਸੀਗੇ। ਸਾਰੇ ਜਾਣੇ ਬਣੇ ਰਹੋ ਜੀ ਵਾਹਿਗੁਰੂ ਸੇਵਾ ਸੁਸਾਇਟੀ ਮਾਨਸਾ ਤੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਲੰਗਰ ਕਮੇਟੀ ਮਾਨਸਾ। ਇਹ ਟਰੈਕ ਬਹੁਤ ਵੱਡਾ, ਮੈਂ ਪਿਛਲੀ ਵਾਰ ਵੀ ਕਿਹਾ ਸੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਿਆ ਕਰੋ ਸੇਵਾ ਕਰਨ ਦੇ ਵਾਸਤੇ, ਕਿਉਂਕਿ ਰੇਲ ਗੱਡੀ ਸਿਰਫ 2 ਕੁ ਮਿੰਟ ਹੀ ਰੁਕਦੀ ਹੁੰਦੀ ਆ, ਬਾਅਦ ਚ ਚਲੀ ਜਾਂਦੀ ਹੈਗੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਆਹ ਮਾਤਾ ਜੀ ਸਾਡੇ ਵੀਰ ਪ੍ਰਵਿੰਦਰ ਸਿੰਘ ਝੋਟਾ, ਉਹਨਾਂ ਦੇ ਮਾਤਾ ਜੀ ਨੇ। ਸੋ ਤੁਸੀਂ ਜਾਣਦੇ ਹੋ ਸਾਰਿਆਂ ਨੂੰ ਕਿ ਨਸ਼ੇ ਖਿਲਾਫ ਬਾਈ ਬਹੁਤ ਡਟ ਕੇ ਬੋਲਦਾ ਗਾ। ਪੂਰੇ ਮਾਨਸਾ ਦੇ ਵਿੱਚ ਭਾਜੜਾਂ ਪਾਈਆਂ ਹੋਈਆਂ ਨੇ ਨਸ਼ੇ ਵਾਲਿਆਂ ਨੂੰ। ਸੋ ਸਾਡੇ ਇੱਥੇ ਸਾਰੇ ਹੀ ਸੇਵਾਦਾਰ ਵੀਰ ਨੇ ਜਿੰਨੇ ਵੀ। ਆਹ ਬਾਈ ਤੇਜਿੰਦਰ ਸਿੰਘ ਜੀ, ਮੈਂ ਇਹਨਾਂ ਕੋਲੇ ਪੜ੍ਹਿਆ ਵੀ ਆ। ਸੋ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ ਜੀ ਬਾਈ ਵੀਰ ਤੇਜਿੰਦਰ ਸਿੰਘ ਜੀ। ਜਿੰਨੀਆਂ ਵੀ ਗੁਰਮੁਖੀ ਦੀਆਂ ਫੱਟੀਆਂ, ਟਾਈਮ ਪੀਸ ਜਾਂ ਹੋਰ ਬਹੁਤ ਬਣਾ ਬਣਾ ਸੰਗਤਾਂ ਨੂੰ ਦਿੰਦੇ ਨੇ ਜੀ ਇਹ। ਹਾਂਜੀ, ਰੇਲ ਗੱਡੀ ਪਹੁੰਚਣ ਦੇ ਵਿੱਚ ਸਿਰਫ 5-7 ਮਿੰਟ ਰਹਿ ਗਏ। ਸੋ ਸੰਗਤ ਆਪਣੀ ਪੂਰੇ ਟਰੈਕ ਤੇ ਪਹੁੰਚ ਚੁੱਕੀ ਹੈਗੀ, ਉਹ ਦੂਰ ਦੂਰ ਤੱਕ। ਸਾਰੇ ਰੇਲਵੇ ਸਟੇਸ਼ਨ ਦਾ ਕੰਮ ਚੱਲ ਰਿਹਾ, ਆਪਾਂ ਪਹਿਲਾਂ ਵੀ ਦਿਖਾਇਆ ਸੀ। ਬਣੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਹਾਂਜੀ, ਆਹ ਸਾਡੀ ਸੰਗਤ ਆਉਂਦੀ ਹੋਈ ਜੀ ਸਾਰੀ ਸੇਵਾ ਵਾਸਤੇ।
ਪਿੱਛੇ ਚਲੀਏ, ਪਿੱਛੇ। ਹਾਂਜੀ।
ਤੁਹਾਡਾ ਕਿਹੜਾ ਕੋਚ ਹੈ ਜੀ, ਕਿਹੜਾ ਕੋਚ?
ਸਾਡੀ ਸਾਰੀ ਸੰਗਤ ਸੇਵਾ ਕਰਨ ਜਾ ਰਹੀ ਹੈ ਜੀ। ਸੋ ਮਿੱਠੇ ਚੌਲ, ਪਾਣੀ ਦੀ, ਜਿੰਨੀ ਵੀ ਸੰਗਤ ਆ। ਮੇਰੇ ਫਾਦਰ ਸਾਹਿਬ ਬੈਠੇ ਹੋਏ। ਬਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੁਖਤਾਰ ਸਿੰਘ।
ਸੁਖਪਾਲ ਸਿੰਘ ਬਾਈ ਜੀ। ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਬਾਬਾ ਜਰਨੈਲ ਸਿੰਘ ਨੰਗਲ ਕਲਾਂ ਵਾਲੇ।
ਹਾਂ, ਬਾਬਾ ਜਰਨੈਲ ਸਿੰਘ ਨੰਗਲ ਕਲਾਂ ਵਾਲੇ ਸਾਰੇ ਇੱਥੇ ਪਹੁੰਚੇ ਹੋਏ ਆ। ਗੱਡੀ ਸੱਦਾ ਸਿੰਘ ਵਾਲੇ ਪਹੁੰਚ ਗਈ, ਆਉਣ ਵਾਲੇ ਨੇ ਸਾਡੇ ਜੀ। ਆਜੋ ਜੀ। ਆ ਵੀਰ ਸਾਡਾ ਗੁਰਪ੍ਰੀਤ ਸਿੰਘ, ਇਹ ਵੀ ਪਹੁੰਚਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੋ ਠੀਕ ਹੋ? ਆਜੋ ਆਜੋ, ਟ੍ਰੇਨ ਪਹੁੰਚਣ ਵਾਲੀ ਆਪਣੀ ਟਰੈਕ ਤੇ। ਸੋ ਕਰਦੇ ਹਾਂ ਆਪਾਂ ਸੇਵਾ। ਆਜੋ ਦਵਿੰਦਰ ਸਿੰਘ, ਬੰਟੀ ਸਿੰਘ ਗੁਰੂ ਸਪਲੀਮੈਂਟ ਵਾਲੇ, ਆਜੋ ਜੀ। ਆ ਸਾਡੇ ਰੇਲਵੇ ਸਟੇਸ਼ਨ ਦਾ ਵੀ ਕੰਮ ਚੱਲ ਰਿਹਾ, ਮੈਂ ਪਹਿਲਾਂ ਵਲੌਗ ਪਾਇਆ ਹੋਇਆ, ਕੰਮ ਚੱਲ ਰਿਹਾ, ਆਪਾਂ ਪਹਿਲਾਂ ਵੀ ਦਿਖਾਇਆ ਹੋਇਆ। ਇਹ ਪਤਾ ਕਾਹਦੇ ਵਾਸਤੇ ਛੱਡਿਆ ਹੋਇਆ? ਇੱਕ ਇੱਧਰ ਲਿਫਟ ਲੱਗੂਗੀ, ਇੱਕ ਕਿਹੜਾ ਉਹ ਪਰਾਂ ਉਧਰ ਲਿਫਟ ਲੱਗੂਗੀ ਇਹ। ਹਾਂ, ਬਜ਼ੁਰਗਾਂ ਵਾਸਤੇ ਜਿਨ੍ਹਾਂ ਤੋਂ ਨਹੀਂ ਚੜ੍ਹਿਆ ਜਾਂਦਾ। ਹਾਂਜੀ, ਸੱਚਖੰਡ ਸ੍ਰੀ ਨੰਦੇੜ ਸਾਹਿਬ ਜਾਣ ਵਾਲੀ, ਹਜ਼ੂਰ ਸਾਹਿਬ ਜਾਣ ਵਾਲੀ ਗੱਡੀ ਪਹੁੰਚ ਚੁੱਕੀ ਹੈ ਜੀ। ਸੋ ਆਪਣੀ ਸੰਗਤ ਲੰਗਰ ਲੈ ਕੇ ਖੜੀ ਹੈ ਜੀ ਲੰਗਰ ਵਰਤਾਉਣ ਵਾਸਤੇ। ਗੱਡੀ ਪਹੁੰਚ ਗਈ।
ਜਿਹੜੀ ਹਰ ਸ਼ੁੱਕਰਵਾਰ ਪਹੁੰਚਦੀ ਹੈ ਇਹ। 3:38 ਦਾ ਟਾਈਮ ਆ, ਸੋ 5-10 ਮਿੰਟ ਲੇਟ ਵੀ ਹੋ ਜਾਂਦੀ ਹੈ। ਚਲੋ ਨਹੀਂ 4 ਵਜੇ ਤਾਂ ਸਹੀ, ਹਰ ਵਾਰ ਇਹ ਪਹੁੰਚ ਹੀ ਜਾਂਦੀ ਆ। ਇੱਧਰ ਮੇਰੇ ਪਿਤਾ ਜੀ ਖੜ੍ਹੇ ਨੇ ਪਾਣੀ ਦੀਆਂ ਬੋਤਲਾਂ ਲੈ ਕੇ। ਆ ਵੀਰ ਦਵਿੰਦਰ ਸਿੰਘ, ਬੰਟੀ ਸਿੰਘ, ਸਾਰੇ ਜਾਣੇ। ਹਾਂਜੀ, ਹਾਂਜੀ। ਸੋ ਵੀਰ, ਇੱਥੇ ਬਾਹਰ ਹੀ, ਬਾਹਰ ਹੀ ਫੜਾ ਦਿਓ, ਬਾਹਰ ਹੀ। ਦਵਿੰਦਰ ਸਿੰਘ। ਹਾਂਜੀ, ਹਾਂਜੀ, ਹਾਂਜੀ। ਅੱਗੇ ਸੰਗਤ ਖੜ੍ਹੀ ਆ ਸਾਰੀ, ਆ ਗੱਡੀ ਆ ਰਹੀ। ਹਾਂਜੀ। ਚਲੋ ਰੈਡੀ। ਹਾਂ, ਇੱਧਰ ਦਵਿੰਦਰ, ਇੱਥੇ ਆ ਜਾਓ। ਚਲੋ, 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 ਚੜ੍ਹ ਜਾਓ, ਚੜ੍ਹ ਜਾਓ। ਆ ਲੰਗਰ ਵਾਸਤੇ ਅੰਦਰ ਸੇਵਾ ਕਰਦੀ ਹੋਈ ਸੰਗਤ ਸਾਡੀ ਜੀ। ਸੋ ਸਾਰੇ ਜਾਣੇ। ਹਾਂਜੀ, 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 ਹਾਂਜੀ। ਹਾਂਜੀ, ਆ ਜਾਓ ਬਾਈ ਜੀ, ਇੱਧਰ ਹੀ, ਇੱਧਰ ਹੀ ਆ ਜਾਓ, ਆ ਜਾਓ ਜੀ, ਆ ਜਾਓ। ਆਹ ਵੀਰ ਵੀ ਸੇਵਾ ਕਰਦਾ ਹੋਇਆ ਬਾਈ। ਸੋ ਜਿਹੜੀ ਸੱਚਖੰਡ ਸ੍ਰੀ ਨਾਂਦੇੜ ਸਾਹਿਬ ਜਾਣ ਵਾਲੀ ਗੱਡੀ ਮਾਨਸਾ ਪਹੁੰਚੀ ਹੋਈ ਹੈ ਜੀ। ਸੋ ਸੰਗਤ ਸਾਡੀ ਸੇਵਾ ਕਰਦੀ ਹੋਈ, ਵਾਹਿਗੁਰੂ ਸੇਵਾ ਸਿਮਰਨ ਸੁਸਾਇਟੀ ਮਾਨਸਾ ਤੇ ਭਗਤ ਨਾਮਦੇਵ ਲੰਗਰ ਕਮੇਟੀ ਮਾਨਸਾ ਜੀ।
ਚਾਵਲ ਜੀ, ਚਾਵਲ ਜੀ।
ਇੱਧਰ, ਇੱਧਰ ਦਿਓ ਜੀ, ਪਾਣੀ ਦੇ ਦਿਓ, ਪਾਣੀ ਦੇ ਦਿਓ ਇੱਧਰ। ਹਾਂਜੀ, ਹਾਂਜੀ। ਵੀਰ ਦਵਿੰਦਰ ਸਿੰਘ, ਬੰਟੀ ਸਿੰਘ ਸੇਵਾ ਕਰਦੇ ਹੋਏ ਸਾਰੇ ਸੰਗਤਾਂ ਨੂੰ ਵਰਤਾਉਂਦੇ ਹੋਏ ਜੀ। ਹਾਂਜੀ, ਹਾਂਜੀ, ਇੱਧਰ ਦੇ ਦਿਓ, ਦੇ ਦਿਓ।
ਲਓ ਜੀ, ਚਾਵਲ ਜੀ, ਲਓ ਭੈਣ।
ਹਾਂਜੀ, ਹਾਂਜੀ। ਵੀਰ ਚੌਲਾਂ ਦੇ ਪਾਣੀ ਦੀ ਸੇਵਾ ਕਰਦੇ ਹੋਏ ਸੱਚਖੰਡ ਸ੍ਰੀ ਨਾਂਦੇੜ ਸਾਹਿਬ ਨੂੰ ਜਾਣ ਵਾਲੀ ਗੱਡੀ ਦੇ ਵਿੱਚ। ਹਾਂਜੀ, ਹਾਂਜੀ, ਇੱਧਰ ਦੀ ਉਤਰ ਜਾਓ।
ਹਾਂਜੀ, ਚਾਵਲ ਜੀ। ਚਾਵਲ ਜੀ।
ਹਾਂਜੀ, ਹਾਂਜੀ ਜੀ।
ਹਾਂਜੀ, ਚਾਵਲ।
ਆਜੋ, ਅਗਲੇ ਡੱਬੇ ਚ ਆਜੋ।
ਹਾਂਜੀ, ਹਾਂਜੀ, ਹਾਂਜੀ।
ਹੁਣ ਸੰਗਤ ਸੇਵਾ ਕਰਕੇ ਘਰੋ ਘਰੀ ਜਾ ਰਹੀ, ਆਪਣੇ ਹਿੱਸੇ ਦਾ ਸਾਰੇ ਲੰਗਰ ਛਕ ਰਹੇ ਨੇ ਜੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ, ਸੋ ਜਿਨ੍ਹਾਂ ਨੇ ਜਿਹੜੇ ਆ ਕੇ ਇੱਥੇ ਸੇਵਾ ਕਰਦੇ ਨੇ ਸਾਰੇ ਜਾਣੇ। ਹਾਂਜੀ ਸੰਗਤ ਜੀ, ਹੁਣ ਸਮਾਪਤੀ ਹੋ ਚੁੱਕੀ ਹੈ ਜੀ, ਸਾਰੇ ਆਪ ਆਪਣੇ ਘਰੇ ਜਾ ਸਕਦੇ ਨੇ। ਸੋ ਅੱਜ ਮੇਰੇ ਨਾਲ ਮੇਰੇ ਫਾਦਰ ਸਾਹਿਬ ਸੀ, ਠੀਕ ਹੈ ਜੀ, ਤੁਹਾਨੂੰ ਦੱਸਿਆ ਸੀ ਅੱਜ ਅਸੀਂ ਸੇਵਾ ਕਰਨ ਆਏ ਸੀ ਉਰੇ। ਸੋ ਪਹੁੰਚਿਆ ਕਰੋ ਵੱਧ ਤੋਂ ਵੱਧ, ਸੰਗਤ ਜਿਹੜੀ ਵਰਤਾਉਣ ਵਾਲੀ ਘੱਟ ਹੁੰਦੀ ਹੈ ਇੱਥੇ। ਹਰ ਸ਼ੁੱਕਰਵਾਰ ਸੰਗਤ ਲੰਗਰ ਤਿਆਰ ਕਰਕੇ ਲੈ ਆਉਂਦੀ ਆ, ਕਿਉਂਕਿ ਜਿਹੜੀ ਗੱਡੀ ਆ ਨਾ, ਗੱਡੀ ਬਹੁਤ ਘੱਟ ਟਾਈਮ ਖੜ੍ਹਦੀ ਆ, ਕਦੇ 1.5 ਮਿੰਟ, ਕਦੇ 2 ਮਿੰਟ। ਤੇ ਨਾਲ ਦੀ ਨਾਲ ਜਦ ਵਰਤਾਉਣ ਵੇਲੇ ਜਿਹੜਾ ਸੰਗਤ ਨੂੰ ਆਪਾਂ ਨੀਚੇ ਵਰਤਾਉਣੇ ਹੁੰਦੇ ਆ, ਜਿਹੜੀ ਆਪਣੀ ਸੰਗਤ ਆਉਂਦੀ ਆ, ਤੇ ਇਸੇ ਕਰਕੇ ਵਰਤਾ ਦਿੰਦੇ ਹੁੰਦੇ ਆ ਵੀ ਪ੍ਰਸਾਦ ਬਚ ਗਿਆ ਜੋ ਵਰਤਾ ਦਿਓ। ਤੇ ਨਾਲੇ ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਸ਼ੁੱਕਰਵਾਰ। ਇੱਥੇ ਸੰਗਤ 3 ਵਜੇ ਪਹੁੰਚ ਜਾਂਦੀ ਆ, ਨਾਮ ਵੀ ਜਪਦੀ ਰਹਿੰਦੀ ਹੈਗੀ। 3:30 ਗੱਡੀ ਦਾ ਟਾਈਮ ਆ, 3:38 ਦਾ, ਪਰ ਗੱਡੀ 5-10 ਮਿੰਟ ਲੇਟ ਜ਼ਰੂਰ ਹੀ ਹੋ ਜਾਂਦੀ ਆ। ਤਾਂ ਅੱਜ ਵੀ ਇਹ 4 ਵੱਜ ਕੇ 6 ਮਿੰਟਾਂ ਤੇ ਆਈ ਸੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।